ਕੈਨੇਡਾ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਵਧਣ ਦੇ ਨਾਲ-ਨਾਲ ਪ੍ਰਵਾਸੀਆਂ ਦੇ ਖਿਲਾਫ ਇੱਥੋਂ ਦੇ ਲੋਕਾਂ ਦੇ ਮਨਾਂ ਵਿੱਚ ਨਫ਼ਰਤ ਵੀ ਵਧ ਰਹੀ ਹੈ, ਜਿਸ ਦੀ ਤਾਜ਼ਾ ਮਿਸਾਲ ਉਦੋਂ ਸਾਹਮਣੇ ਆਈ ਜਦੋਂ ਟਿਮ ਹਾਰਟਨਸ ਦੇ ਲੋਗੋ ਦੀ ਨਕਲ ਕਰਦੀ ਇੱਕ ਟੀ-ਸ਼ਰਟ ਦੇ ਰਾਹੀਂ ਨਵੇਂ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਨੇ ਇੱਕ ਨਵਾਂ ਨਸਲੀ ਵਿਵਾਦ ਪੈਦਾ ਕਰ ਦਿੱਤਾ। ਹਰ ਕੋਈ ਇਸ ਨੂੰ ਖਾਸ ਕਰਕੇ ਪੰਜਾਬੀਆਂ ਦੇ ਖਿਲਾਫ ਨਸਲੀ ਵਿਤਕਰਾ ਦੱਸ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੌਫੀ ਬਣਾਉਣ ਵਾਲੀ ਕੈਨੇਡਾ ਦੀ ਮਸ਼ਹੂਰ ਕੌਫੀ ਸ਼ਾਪ ਚੇਨ ਟਿਮ ਹੌਰਟਨਸ ਦੀ ਲੋਗੋ ਦੀ ਨਕਲ ਕਰਦੀ ਇੱਕ ਟੀ-ਸ਼ਰਟ ਤੇ hoodie ਦਾ ਡਿਜ਼ਾਈਨ, ਜੋ ਕਿ ਨਵੇਂ ਪ੍ਰਵਾਸੀਆਂ, ਖਾਸ ਤੌਰ ਤੇ ਸਿੱਖ ਪੰਜਾਬੀਆਂ ਨੂੰ ਨਿਸ਼ਾਨਾ ਬਣਾਉਂਦੀ ਹੈ, ਇਸ ਨੇ ਇੱਕ ਵਿਵਾਦ ਖੜਾ ਕਰ ਦਿੱਤਾ ਹੈ। ਇਸ ਡਿਜ਼ਾਈਨ ਨੂੰ ਨਸਲੀ ਭੇਦਭਾਵ ਦੇ ਨਾਲ ਜੋੜਿਆ ਗਿਆ ਹੈ, ਜਿਸ ਦੇ ਕਾਰਨ social ਮੀਡੀਆ ਪਲੇਟਫਾਰਮਸ ਤੇ ਤਿੱਖੀ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ। ਇੱਕ ਆਨਲਾਈਨ ਰਿਟੇਲਰ ਐਲਬਰਟਾ ਅਨਚੇਨਡ ਦੇ ਵੱਲੋਂ ਵੇਚੀ ਜਾ ਰਹੀ ਟੀ-ਸ਼ਰਟ ਅਤੇ hoodie ਤੇ ਟਿਮ ਹਾਰਟਨਸ ਦੇ ਲੋਗੋ ਦੀ ਨਕਲ ਕਰਦਾ ਹੋਇਆ ਇੱਕ ਡਿਜ਼ਾਈਨ ਸਾਹਮਣੇ ਆਇਆ। ਇਸ ਡਿਜ਼ਾਈਨ ਤੇ ਲਿਖਿਆ ਹੈ, "Singh Hortons now hiring Timmigrants", ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸਿੰਘ ਨਾਂ ਤੋਂ ਪੰਜਾਬੀਆਂ, ਖਾਸ ਕਰਕੇ ਸਿੱਖ ਪ੍ਰਵਾਸੀਆਂ ਨੂੰ ਨਸਲੀ ਵਿਤਕਰੇ ਵਾਲੇ ਮਜ਼ਾਕ ਦਾ ਪਾਤਰ ਬਣਾਇਆ ਗਿਆ। ਟਿਮੀਗ੍ਰੈਂਟਸ ਸ਼ਬਦ ਟਿਮ ਹਾਰਟਨਸ ਤੇ ਇਮੀਗ੍ਰੈਂਟਸ ਨੂੰ ਜੋੜ ਕੇ ਬਣਾਇਆ ਗਿਆ ਹੈ। ਇਸ ਡਿਜ਼ਾਈਨ ਨੂੰ social ਮੀਡੀਆ ਤੇ ਵਿਆਪਕ ਨਿੰਦਾ ਮਿਲ ਰਹੀ ਹੈ, ਜਿੱਥੇ ਲੋਕਾਂ ਨੇ ਇਸ ਨੂੰ ਨਸਲੀ ਨਫ਼ਰਤ ਵਾਲਾ ਮੰਨਿਆ ਹੈ। CTV news ਦੀ ਇੱਕ ਰਿਪੋਰਟ ਦੇ ਮੁਤਾਬਿਕ ਇਹ ਡਿਜ਼ਾਈਨ ਖਾਸ ਤੌਰ ਤੇ ਪੰਜਾਬ ਦੇ ਸਿੱਖ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ, ਜੋ ਅਕਸਰ ਟਿਮ ਹਾਰਟਨਸ ਵਰਗੀਆਂ ਫਾਸਟ ਫੂਡ ਚੇਨਸ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਦੇ ਵਜੋਂ ਕੰਮ ਕਰਦੇ ਨੇ। ਉਧਰ ਅਲਬਰਟਾ ਅਨਚੇਨਡ ਨੇ CTV news ਨੂੰ ਭੇਜੇ ਇੱਕ ਈਮੇਲ ਬਿਆਨ ਦੇ ਵਿੱਚ ਦਾਅਵਾ ਕੀਤਾ ਹੈ ਕਿ ਇਹ ਡਿਜ਼ਾਈਨ ਸਿਰਫ ਤੇ ਸਿਰਫ ਇੱਕ ਸਟਾਇਰ ਹੈ ਅਤੇ ਇਸ ਦਾ ਮਕਸਦ ਕਿਸੇ ਸਮੁਦਾਇ ਨੂੰ ਨਿਸ਼ਾਨਾ ਬਣਾਉਣਾ ਬਿਲਕੁਲ ਵੀ ਨਹੀਂ। ਉਹਨਾਂ ਨੇ ਇਹ ਵੀ ਕਿਹਾ ਕਿ ਸਿੰਘ ਇੱਕ ਆਮ ਨਾਮ ਹੈ ਅਤੇ ਇਹ ਕਿਸੇ ਖਾਸ ਸਮੂਹ ਦੇ ਨਾਲ ਜੁੜਿਆ ਨਹੀਂ। ਪਰ social ਮੀਡੀਆ ਤੇ ਕੰਪਨੀ ਦੀ ਪਹਿਲੀ ਪੋਸਟ, ਜਿਸ ਦੇ ਵਿੱਚ ਉਹਨਾਂ ਨੇ ਇਸ ਡਿਜ਼ਾਈਨ ਦੀ ਤਸਵੀਰ ਹੇਠ ਲਿਖਿਆ ਹੈ ਕਿ ਇਹ ਬਹੁਤ ਜ਼ਿਆਦਾ ਹੈ, ਇਹ ਟਿੱਪਣੀ ਕਿਤੇ ਨਾ ਕਿਤੇ ਪ੍ਰਵਾਸੀ ਸਿੱਖ ਵਿਦਿਆਰਥੀਆਂ ਦਾ ਮਜ਼ਾਕ ਬਣਾਉਂਦੀ ਹੈ। ਉਧਰ social ਮੀਡੀਆ ਪਲੇਟਫਾਰਮਸ ਜਿਵੇਂ ਰੈਡਿਟ ਤੇ ਐਕਸ ਤੇ ਇਸ ਡਿਜ਼ਾਈਨ ਦੀ ਸਖਤ ਨਿੰਦਾ ਹੋਈ ਹੈ। ਯੂਜ਼ਰਸ ਇਸ ਨੂੰ ਨਸਲੀ ਵਿਤਕਰਾ ਅਤੇ ਮਜ਼ਾਕ ਦੱਸ ਰਹੇ ਨੇ। ਕਈ ਲੋਕ ਹਾਲਾਂਕਿ ਇਸ ਨੂੰ ਬਸ ਇੱਕ ਮਜ਼ਾਕ ਹੀ ਦੱਸ ਰਹੇ ਨੇ। ਕਈ ਲੋਕਾਂ ਨੇ ਇਸ ਡਿਜ਼ਾਈਨ ਨੂੰ ਟਿਮ ਹਾਰਟਨਸ ਦੇ ਕੱਚੇ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਦੀ ਦੁਰਵਰਤੋਂ ਕਰਨ ਦੇ ਨਾਲ ਜੋੜਿਆ ਹੈ, ਜਿਸ ਅਧੀਨ ਸਿੱਖ ਅਤੇ ਹੋਰ ਪ੍ਰਵਾਸੀ ਘੱਟ ਤਨਖਾਹਾਂ ਵਾਲੀਆਂ ਨੌਕਰੀਆਂ ਦੇ ਵਿੱਚ ਕੰਮ ਕਰਦੇ ਨੇ। ਇਸ ਤੋਂ ਪਹਿਲਾਂ ਵੀ ਪ੍ਰਵਾਸੀਆਂ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਕੈਨੇਡੀਅਨ ਨੌਜਵਾਨਾਂ ਦੇ ਕੰਮ ਖੋਹਣ ਦਾ ਇਲਜ਼ਾਮ ਲੱਗਦਾ ਰਿਹਾ ਹੈ। ਟਿਮ ਹਾਰਟਨਸ ਕੈਨੇਡਾ ਦੀ ਇੱਕ ਪਛਾਣ ਬਣ ਚੁੱਕਾ ਹੈ, ਜੋ ਕਿ 1964 ਦੇ ਵਿੱਚ ਹੈਮਿਲਟਨ, ਓਨਟਾਰੀਓ ਦੇ ਵਿੱਚ ਸਥਾਪਿਤ ਕੀਤੀ ਗਈ ਸੀ। ਇਹ ਆਪਣੀ ਕੌਫੀ ਤੇ ਡੋਨਟਸ ਲਈ ਜਾਣੀ ਜਾਂਦੀ ਹੈ ਤੇ ਅੱਜ 4500 ਤੋਂ ਵੱਧ ਸਟੋਰਸ ਦੇ ਨਾਲ 15 ਦੇਸ਼ਾਂ ਦੇ ਵਿੱਚ ਮੌਜੂਦ ਹੈ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਟਿਮ ਹਾਰਟਨਸ ਤੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਦੁਰਵਰਤੋਂ ਅਤੇ ਮਜ਼ਦੂਰਾਂ ਨੂੰ ਘੱਟ ਤਨਖਾਹ ਦੇਣ ਦੇ ਇਲਜ਼ਾਮ ਲੱਗਦੇ ਰਹੇ ਨੇ। ਸਾਲ 2018 ਦੇ ਵਿੱਚ ਓਨਟਾਰੀਓ ਵਿੱਚ ਘੱਟੋ-ਘੱਟ ਤਨਖਾਹਾਂ ਵਧਾਉਣ ਦੇ ਜਵਾਬ ਦੇ ਵਿੱਚ ਟਿਮ ਹਾਰਟਨਸ ਨੇ ਆਪਣੇ ਮੁਲਾਜ਼ਮਾਂ ਦੇ ਪੇਡ ਬ੍ਰੇਕ ਵਾਪਸ ਲੈ ਲਏ, ਜਿਸ ਦੀ ਕਿ ਵਿਆਪਕ ਨਿੰਦਾ ਵੀ ਹੋਈ।
ਫਿਲਹਾਲ ਇਸ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇਹ T-shirt ਵਿਵਾਦ ਕੈਨੇਡਾ ਦੇ ਸਮਾਜ ਦੇ ਵਿੱਚ ਪ੍ਰਵਾਸੀਆਂ, ਖਾਸ ਤੌਰ ਤੇ ਸਿੱਖ ਸਮੁਦਾਇ ਦੇ ਪ੍ਰਤੀ ਵੱਧਦੀ ਨਕਾਰਾਤਮਕਤਾ ਨੂੰ ਉਜਾਗਰ ਕਰਦਾ ਹੈ। ਸਿੰਘ ਹਾਰਟਨਸ ਅਤੇ ਟਿਮੀਗ੍ਰੈਂਟਸ ਵਰਗੇ ਸ਼ਬਦ ਨਸਲੀ ਨਫ਼ਰਤ ਨੂੰ ਵਧਾਉਂਦੇ ਨੇ ਤੇ ਪ੍ਰਵਾਸੀਆਂ ਨੂੰ ਮਜ਼ਾਕ ਦਾ ਪਾਤਰ ਬਣਾ ਰਹੇ ਨੇ।